ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸ਼ਾਮਿਲ ਸੋਲਾਂ ਟਾਪੂਨੁਮਾ ਪਿੰਡਾਂ ਦੀ ਹਾਲਤ 'ਚ ਹਲਕਾ ਸੁਧਾਰ ਦਿਖਾਈ ਦੇ ਰਿਹਾ ਹੈ। ਪਿੰਡ ਬਾਊਪੁਰ ਅਤੇ ਸਾਂਗਰਾ ਸਮੇਤ ਕਈ ਪਿੰਡਾਂ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ ਹੈ। ਦੱਸ ਦਈਏ ਕਿ ਇੱਥੇ ਕਈ ਆਰਜ਼ੀ ਬੰਨ੍ਹ ਟੁੱਟਣ ਤੋਂ ਬਾਅਦ ਹਾਲਾਤ ਬੇਹੱਦ ਮੰਦਭਾਗੇ ਹੋ ਚੁੱਕੇ ਸਨ। ਖੇਤਾਂ ਅਤੇ ਘਰਾਂ ਤੱਕ ਪਾਣੀ ਭਰ ਚੁੱਕਿਆ ਸੀ। ਹੁਣ ਇਹਨਾਂ ਕਿਸਾਨਾਂ ਦੇ ਲਈ ਅਗਲੀ ਫਸਲ ਦੀ ਬਿਜਾਈ ਵੱਡੀ ਚੁਣੌਤੀ ਹੈ, ਕਿਉਂਕਿ ਸੰਸਾਧਨਾਂ ਦੀ ਘਾਟ ਅਤੇ ਆਰਥਿਕ ਤੌਰ ਤੇ ਮੰਦਹਾਲੀ ਨਾਲ ਜੂਝ ਰਹੇ ਇਸ ਇਲਾਕੇ ਦੇ ਕਿਸਾਨ ਆਪਣੀ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਵਿੱਚ ਅਸਮਰੱਥ ਹਨ।
ਤੇ ਬਰਬਾਦੀ ਇੰਨੇ ਵੱਡੇ ਪੱਧਰ ਤੇ ਹੋ ਚੁੱਕੀ ਆ ਕਿ ਜਿਹਦਾ ਅਨੁਮਾਨ ਲਾਉਣਾ ਬਹੁਤ ਔਖਾ ਵਾ। ਇਸ ਸਮੇਂ ਜਿਹੜੇ ਕਿਸਾਨ ਆ, ਉਹ ਮਹੀਨਾ ਡੇਢ ਮਹੀਨੇ ਦੀ ਜਿਹੜੀ ਉਹਨਾਂ ਨੇ ਪੀੜਾ ਹੰਢਾਈ ਆ, ਜਦੋਂ ਆਪਣੇ ਖੇਤਾਂ ਨੂੰ ਦੇਖਦੇ ਆ ਤੇ ਕਿਸਾਨਾਂ ਦੇ ਦਿਲ ਆ ਜਿਹੜੇ, ਉਹ ਰੱਬ ਹੀ ਜਾਣਦਾ ਵਾ ਤੇ ਜਾਂ ਕਿਸਾਨ ਜਾਣਦਾ ਵੀ ਕਿਹੜੇ ਉਹ ਇੰਨੇ ਨਿਰਾਸ਼ਾ ਦੇ ਵਿੱਚੋਂ, ਇੰਨੀ ਗਮੀ ਦੇ ਵਿੱਚੋਂ ਉਹ ਨਿਕਲ ਰਹੇ ਆ। ਸੋ ਹੁਣ ਆਸ ਆ, ਉਮੀਦ ਆ ਦੇਸ਼ ਨਿਵਾਸੀਆਂ ਤੋਂ, ਵਿਦੇਸ਼ ਨਿਵਾਸੀਆਂ ਤੋਂ ਕਿ ਜਿਹੜਾ ਬਾਂਹ ਇਹਨਾਂ ਦੀ ਫੜਨ, ਜਿਹੜੀ ਜ਼ਮੀਨ ਇਹਨਾਂ ਦੇ ਵਿੱਚ ਰੇਤਾ ਪੈ ਗਈ ਆ ਜਾਂ ਆ ਜਿਹੜੀ ਮਿੱਟੀ ਪੈ ਗਈ ਆ ਜਾਂ ਪਾੜ ਪੈ ਗਏ ਆ, ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਤਾਂ ਜੋ ਇਹ ਕਿਸਾਨ ਜਿਹੜਾ ਆਪਣੇ ਬੱਚਿਆਂ ਦੇ ਭਵਿੱਖ ਲਈ ਫੀਸਾਂ ਤਾਰ ਸਕਣ, ਉਹਨਾਂ ਦੇ ਲਈ ਖਾਣ ਪੀਣ ਦਾ ਪ੍ਰਬੰਧ ਕਰ ਸਕਣ, ਜਿਨ੍ਹਾਂ ਨੇ ਵਿਆਹ ਕਰਨੇ ਆ ਜਾਂ ਹੋਰ ਪ੍ਰੋਗਰਾਮ ਕਰਨੇ, ਉਹ ਕਿਸਾਨ ਆਪਣੇ ਨੇਪਰੇ ਚੜ੍ਹਾ ਸਕਣ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਕਿ ਜਿਹੜੇ ਘਰ ਰੁੜ ਗਏ ਆ, ਉਹਨਾਂ ਦਾ ਐਸਟੀਮੇਟ ਲਾ ਕੇ ਜਿਸ ਦਾ ਜਿੱਦਾਂ ਇਹਦਾ ਵੀ ਘਰ ਆ, ਉਸ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਫਸਲਾਂ ਦਾ ਮੁਆਵਜ਼ਾ ਜਿਹੜਾ ਕਮ ਸੇ ਕਮ ਸੱਤਰ ਹਜ਼ਾਰ ਰੁਪਈਆ ਦਿੱਤਾ ਜਾਵੇ। ਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਪਈ ਆ, ਤੁਸੀਂ ਅਸੀਂ ਖੁਸ਼ ਹਾਂ ਚਲੋ ਵੀ ਤੁਸੀਂ ਕਿਹਾ ਜਿਸ ਦੀ ਖੇਤ ਉਸ ਦੀ ਰੇਤ, ਪਰ ਨਹੀਂ, ਉਹ ਰੇਤ ਸਾਡੀ ਵਿਕਣੀ ਨਹੀਂ ਗੀ, ਉਹ ਮਿੱਟੀ ਵਾਲੀ ਰੇਤ ਆ ਜਾਂ ਰੇਤ ਸਾਧਨ ਹੀ ਕੋਈ ਨਹੀਂ ਹੈਗੇ ਕਿਸਾਨਾਂ ਕੋਲ ਕੋਈ ਰੇਤਾਂ ਨੂੰ ਕਿੱਦਾਂ ਚੱਕਣਗੇ। ਇਸ ਕਰਕੇ ਰੇਤਾ ਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਲੱਖ ਡੇਢ ਲੱਖ ਰੁਪਈਆ ਜਿਹੜਾ ਵੱਖਰਾ ਦਿੱਤਾ ਜਾਵੇ ਤਾਂ ਜੋ ਇਨ ਜਿਹੜੀ ਜ਼ਮੀਨ ਦੇ ਵਿੱਚੋਂ ਰੇਤਾ ਉਹ ਆਸੇ-ਪਾਸੇ ਕਰਕੇ ਤੇ ਆਪਣਾ ਗੁਜ਼ਾਰਾ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲ ਤੇ ਅਜੇ ਮਾੜਾ ਹੀ ਆ, ਫਿਲਹਾਲ ਕੋਈ ਹਾਲ ਨਹੀਂ ਹੈ ਜੀ। ਮਤਲਬ ਰਾਮਪੁਰ ਗੌਰੇ ਤੇ ਪਾਣੀ ਫੁੱਲ ਚੱਲਣ ਡਿਆ ਜੇ, ਜਿੱਥੋਂ ਟੁੱਟਾ ਮਤਲਬ ਰਾਹ ਜਿਹੜਾ ਬੰਨ ਟੁੱਟਾ ਵਾ, ਇਹ ਪਾਣੀ ਚੱਲ ਰਿਹਾ ਉੱਥੇ। ਤੇ ਘਰ ਉੱਥੇ ਕੋਈ ਨੌ ਦਸ ਤੇ ਇੱਕਦਮ ਰੁੜ੍ਹ ਹੀ ਗਏ ਘਰ। ਤੇ ਬਾਕੀ ਜਿਹੜੇ ਹੋਰ ਵੀ ਉਸ ਪਿੰਡ ਦੇ ਵਿੱਚ ਇੱਕ ਦੋ ਘਰ, ਉਹ ਵੀ ਪਾਟੇ ਪੁੱਟੇ ਉਹਨਾਂ ਨੇ, ਕੋਈ ਏਡੇ ਹਾਲਾਤ ਸੁਖਾਵੇਂ ਨਹੀਂ ਹੈਗੇ। ਤੇ ਗੁਰਦੁਆਰੇ ਦੀ ਇੱਕ ਰਸਤਾ ਮਤਲਬ ਠੀਕ ਆ, ਅੱਗੇ ਤੇ ਰਸਤਾ ਖਰਾਬ ਹੀ ਆ, ਅੱਗੇ ਕੋਈ ਏਡਾ ਵਧੀਆ ਰਸਤਾ ਨਹੀਂ ਹੈਗਾ। ਪਾਣੀ ਜੇ ਹੈ ਹੀ ਆ, ਮਤਲਬ ਪਾਣੀ ਬਰਾਬਰ ਨਿਕਲਿਆ ਨਹੀਂ ਆ ਸਾਰਾ ਜੇ, ਪਾਣੀ ਇਦਾਂ ਹੀ ਤੁਰਿਆ ਫਿਰਦਾ ਵੀ ਇੱਥੋਂ ਆ ਥੋੜਾ ਇਲਾਕਾ ਉੱਚਾ ਕਰਕੇ ਪਾਣੀ ਥੱਲੇ ਗਿਆ, ਥੱਲੇ ਬਾਊਪੁਰ ਦੇ ਪਰਲੇ ਬੰਨੇ ਪਾਣੀ ਦਾ ਜੇ ਬਥੇਰਾ ਹੈਗਾ ਪਾਣੀ। ਤੇ ਇੱਧਰ ਸਾਂਗਰੇ ਵਾਲੇ ਬੰਨੇ ਪਾਣੀ ਪੂਣੀ ਹੈਗਾ ਜੀ, ਸਾਰੇ ਬੰਨੇ ਪਾਣੀ ਜੇ ਹੈਗਾ ਚਾਰ ਚੁਫੇਰੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਸ ਸਮੇਂ ਇੱਥੋਂ ਦੇ ਕੀ ਵੇਖੋ ਜੀ, ਕੁਲਦੀਪ ਸਿੰਘ ਸਾਂਗਰਾ, ਤਹਿਸੀਲ ਸੁਲਤਾਨਪੁਰ, ਡਿਸਟ੍ਰਿਕਟ ਕਪੂਰਥਲਾ। ਇਹ ਆ ਵੀ ਸਾਡੇ ਹਾਲਾਤ ਜਿਹੜੇ ਆ ਗਿਆਰਾਂ ਤਰੀਕ ਦੇ ਖਰਾਬ ਹੋਏ ਸੀਗੇ ਤੇ ਕੱਲ ਦੇ ਕੁਝ ਸੁਧਰੇ ਆ। ਇਹ ਆ ਕਿ ਬਾਊਪੁਰ ਕਦੀਮ ਤੇ ਬਾਊਪੁਰ ਜਦੀਦ ਦਾ ਜਿਹੜਾ ਗੁਰਦੁਆਰਾ ਸਾਹਿਬ, ਉੱਥੋਂ ਤੱਕ ਰਸਤਾ ਚਾਲੂ ਹੋਇਆ। ਉਸ ਤੋਂ ਅੱਗੇ ਜਿਹੜਾ ਸਾਂਗਰਾ ਪਿੰਡ ਆ ਤੇ ਹੋਰ ਨਾਲ ਦੇ ਪਿੰਡ ਆ, ਉਹਨਾਂ ਤੱਕ ਤੇ ਅਜੇ ਵੀ ਬੋਟ ਹੀ ਚੱਲਦੀ ਹੈ। ਤੇ ਜਿਹੜਾ ਰਾਮਪੁਰ ਗੌਰੇ ਤੋਂ ਜਿਹੜੇ ਪੰਜ ਸੱਤ ਆਪਣੇ ਘਰ ਢੱਠੇ ਆ, ਉੱਥੇ ਜਿਹੜਾ ਇੰਨਾ ਕੁ ਜ਼ਿਆਦਾ ਪਾੜ ਆ ਕਿ ਜਿਹੜਾ ਤੀਸਰਾ ਦਰਿਆ ਵਾ, ਉਹ ਇਸ ਵਕਤ ਇਸ ਏਰੀਏ ਦੇ ਸੈਂਟਰ ਵਿੱਚ ਦੀ ਵਗ ਰਿਹਾ। ਜਿਹੜਾ ਤਰਨਤਾਰਨ ਦੀ ਫਲੋ ਜਾਂਦਾ ਸੀ, ਉਹ ਬਿਲਕੁਲ ਬੰਦ ਹੋ ਚੁੱਕਾ ਹੈ।
ਹੁਣ ਕੀ ਕੀ ਮੁਸ਼ਕਲਾਂ ਆ ਰਹੀਆਂ ਜੀ?
ਮੁਸ਼ਕਲਾਂ ਦੇ ਆ ਰਹੀਆਂ ਵੀ ਅਹ, ਵੇਖੋ, ਸਭ ਤੋਂ ਵੱਡੀ ਮੁਸ਼ਕਲ ਇਹ ਆ ਵੀ ਪਾਣੀ ਘਟ ਜਵੇ। ਜਿਹੜਾ ਸਾਡਾ ਰਾਮਪੁਰ ਗੌਰੇ ਤੋਂ ਤੋੜ ਚੱਲਦਾ ਪਿਆ ਵਾ ਵਹਿਣ ਵੱਡਾ, ਜਦੋਂ ਉਹ ਬੰਦ ਹੋ ਗਿਆ ਉਦੋਂ ਹੀ ਸਾਡੀਆਂ ਮੁਸ਼ਕਲਾਂ ਹੱਲ ਹੋਣੀਆਂ ਜੀ। ਸਭ ਤੋਂ ਵੱਡੀ ਗੱਲ ਇਹ ਆ ਵੀ ਤੋਂ ਸਾਡਾ ਉਹ ਬੰਦ ਹੋਵੇ।
ਤਾਂ ਖੇਤਾਂ 'ਚ ਮਿੱਟੀ ਕਿੰਨੀ ਕੁ ਜਮ੍ਹਾਂ?
ਖੇਤਾਂ 'ਚ ਮਿੱਟੀ ਦਾ ਬੇਹਿਸਾਬੀ ਆ ਵੀ ਜਿਹੜਾ ਇਧਰਲੀ ਸਾਈਡ ਬਾਊਪੁਰ ਦੀ ਸਾਈਡ ਤੇ ਰਾਮਪੁਰ ਗੌਰੇ ਤੋਂ ਜਿਹੜਾ ਅੱਗੇ ਉੱਥੋਂ ਪੁੱਟ ਕੇ ਮਿੱਟੀ ਤੇ ਅੱਗੇ ਲਿਆ ਕੇ ਖੇਤਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਜਿਹੜੀ ਮਿੱਟੀ ਜਮ੍ਹਾਂ ਹੋ ਚੁੱਕੀ ਹੈ ਜੀ।